ਹਾਂਜੀ, ਅਸੀਂ ਨਾ ਜੀਰਾ ਤੋਂ ਤਲਵੰਡੀ ਰੋਡ ਤੇ ਖੜ੍ਹੇ ਹਾਂ। ਆਹ ਗਈ ਤਲਵੰਡੀ ਦੇ ਅੰਦਰ ਰੋਡ, ਸ਼ਹਿਰ ਨੂੰ ਵੜ ਗਿਆ ਇਹ। ਬਾਈਪਾਸ ਤੇ ਖੜ੍ਹੇ ਹਾਂ। ਜਦੋਂ ਆਪਾਂ ਬਾਈਪਾਸ ਤੋਂ ਜਾਂਦੇ ਹਾਂ ਤੇ ਤਕਰੀਬਨ ਕਿਲੋਮੀਟਰ ਜਾਣਾ ਗਾ, ਤੇ ਇੱਕ ਤੁਹਾਨੂੰ ਜਗ੍ਹਾ ਦਿਖਾਉਂਦੇ ਹੈਗੇ। ਉੱਥੇ ਇੱਕ ਅਕਬਰ ਸ਼ਾਹ ਜੀ ਦੀ ਜਗ੍ਹਾ ਬਣੀ ਹੋਈ ਹੈਗੀ। ਆਓ ਮਗਰੋਂ ਬਾਈਪਾਸ ਤੇ ਜਿਹੜਾ ਬਾਈਪਾਸ ਜਾਈ ਜਾਂਦੇ ਹੈਗੇ, ਬਾਈਪਾਸ ਤੇ ਇੱਕ ਤਾਂ ਤਲਵੰਡੀ ਦੇ ਅੰਦਰ ਵੜ ਗਈ ਜਗ੍ਹਾ। ਠੀਕ ਹੈ ਜੀ, ਤਲਵੰਡੀ ਸ਼ਹਿਰ 'ਚ ਨਹੀਂ ਵੜਨਾ ਗਾ, ਬਾਈਪਾਸ ਹੀ ਆਪਾਂ ਜਾਣਾ ਗਾ, ਵੱਡੇ ਰੋਡ, ਹਾਈਵੇ ਰੋਡ। ਇੱਥੇ ਤੁਹਾਨੂੰ ਇੱਕ ਮਿਲੂਗਾ ਜਿਹੜਾ, ਆਹ ਦੇਖੋ, ਸਰਕਾਰ ਕੰਨੀਓਂ ਬਣਾਏ ਗਏ ਸੀਗੇ ਗੱਡੀਆਂ ਦੀ ਪਾਰਕਿੰਗ, ਢਾਬੇ ਵਗੈਰਾ, ਜੋ ਕਿ ਨਹੀਂ ਚੱਲੇ ਗੇ। ਬਹੁਤ ਮੰਨੀ ਵੀ ਜਗ੍ਹਾ, ਬਹੁਤ ਪੀਰ ਅਕਬਰ ਸ਼ਾਹ ਜੀ ਦੀ ਜਗ੍ਹਾ ਹੈਗੀ। ਤੇ ਕਿਸੇ ਵੀ ਬੱਚੇ ਦੇ, ਸਿਆਣੇ ਦੇ, ਬਜ਼ੁਰਗ ਦੇ, ਕਿਸੇ ਦੇ ਜਿਵੇਂ ਫੈਂਸੀਆਂ ਹੋ ਜਾਂਦੀਆਂ ਹੈਗੀਆਂ ਸਰੀਰ ਤੇ ਲਾਲ ਜੀਆਂ, ਖਾਰਸ਼ ਹੋ ਜਾਂਦੀ ਹੈ, ਜਾਂ ਕੋਈ ਹੋਰ ਧੱਦਰੀਆਂ ਧੁੱਦਰੀਆਂ ਕਿਸੇ ਵੀ ਤਰ੍ਹਾਂ ਦੀ, ਇੱਥੇ ਆ ਕੇ ਐਤਵਾਰ ਆਉਣਾ ਹੈਗਾ। ਐਤਵਾਰ ਆ ਕੇ, ਇੱਕ ਐਤਵਾਰ ਆਉਣ ਦੀ ਲੋੜ ਹੈ, ਤੁਹਾਡੇ ਸਾਰੇ ਦੁੱਖ ਕੱਟੇ ਜਾਣਗੇ। ਆਹ ਦੇਖੋ, ਆ ਰਹੀ ਜੀ ਜਗ੍ਹਾ ਉਹ। ਇੱਥੋਂ ਤੁਸੀਂ ਆਹ ਕੋਠੀ ਜਿਹੀ ਬਣੀ ਹੈ, ਸਾਹਮਣੇ ਇੱਕ ਘਰ ਬਣਦਾ ਪਿਆ ਹੈਗਾ। ਆਹ ਦੇਖ ਰਹੇ ਸਾਹਮਣੇ ਪੀਰ ਉਹ ਬਾਬੇ ਦੀ ਜਗ੍ਹਾ ਹੈਗੀ। ਇੱਥੋਂ ਹਾਈਵੇ ਰੋਡ ਤੋਂ ਸਿੱਧਾ ਥੱਲੇ ਉਤਰ ਕੇ ਆ ਕੱਚਾ ਰੋਡ ਜਾਂਦਾ ਪਿਆ ਹੈਗਾ। ਇੱਥੋਂ ਜਾ ਕੇ ਸਾਹਮਣੇ ਤੁਹਾਨੂੰ ਦਰਗਾਹ ਦਿਖਾਉਣੇ ਆ। ਉਹ ਰਹੀ ਸਾਹਮਣੇ ਦਰਗਾਹ। ਠੀਕ ਹੈ ਜੀ, ਹਰੇ ਜਿਹੇ ਰੰਗ ਦਾ ਪੇਂਟ ਕੀਤਾ ਵਾ। ਪੀਰ ਅਕਬਰ ਸ਼ਾਹ ਜੀ ਦੀ ਜਗ੍ਹਾ ਹੈਗੀ ਇਹ। ਇੱਥੇ ਆ ਕੇ ਐਤਵਾਰ ਨੂੰ ਇਸ਼ਨਾਨ ਕਰੋ ਤੇ ਤੁਹਾਡੇ ਸਾਰੇ ਦੁੱਖ ਕੱਟੇ ਜਾਣਗੇ, ਕਿਉਂਕਿ ਖੁਦ ਅਸੀਂ ਤਜਰਬਾ ਕੀਤਾ। ਮੇਰੇ ਛੋਟੀ ਬੇਟੀ ਦੇ ਹੋ ਗਈਆਂ ਸੀ ਫੈਂਸੀਆਂ, ਲਾਲ ਜਿਹੇ ਦਾਣੇ ਜਿਹੇ, ਖਾਰਸ਼ ਹੁੰਦੀ ਸੀ ਪਿੰਡੇ ਤੇ। ਐਤਵਾਰ ਅਸੀਂ ਆਏ ਇਸ਼ਨਾਨ ਕਰ, ਇੱਕ ਐਤਵਾਰ ਹੀ ਆਏ, ਬਸ ਆਰਾਮ ਹੋ ਗਿਆ। ਜੇ ਕਿਸੇ ਵੀਰ ਦਾ, ਭੈਣ ਭਰਾ ਦਾ, ਕਿਸੇ ਦਾ ਭਲਾ ਹੋ ਜੇ ਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ ਅੱਗੇ, ਤੇ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਚੰਗੀ ਲੱਗੇ ਤਾਂ। ਧੰਨਵਾਦ।